ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ Thread work ਦੇ ਸੂਟ। ਬਹੁਤ ਸੋਹਣਾ ਕਾਟਨ ਦੇ ਫੈਬਰਿਕ ਦੇ ਉੱਪਰ ਸਾਰੇ ਇਹ ਰੈਡੀ ਹੋਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਕਈ ਭੈਣਾਂ ਮੇਰੀ ਪੁਰਾਣੀ ਵੀਡੀਓ ਕੋਈ ਆਪਾਂ ਚੱਕ ਲੈਂਦੇ ਹਾਂ, ਜਿਨ੍ਹਾਂ ਦੇ ਰੇਟ ਮੈਂਸ਼ਨ ਨਹੀਂ ਹੁੰਦੇ, ਤਾਂ ਤੁਸੀਂ ਕਾਲ ਕਰਕੇ ਪੁੱਛਦੇ ਹੋ, ਤਾਂ ਪਲੀਜ਼ ਕਾਲ ਕਰਕੇ ਨਾ ਪੁੱਛਿਆ ਕਰੋ, ਕਿਉਂਕਿ ਨਹੀਂ ਪਤਾ ਲੱਗਦਾ ਤੁਸੀਂ ਕਿਹੜੇ ਫੈਬਰਿਕ ਦੀ, ਕਿਹੜੇ ਸੂਟ ਦੀ ਗੱਲ ਕਰ ਰਹੇ ਹੋ। ਜੇ ਤੁਸੀਂ WhatsApp ਤੇ ਸਕਰੀਨਸ਼ਾਟ ਪਾਓਗੇ ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋ, ਕਿਉਂਕਿ ਆਪਣੀ ਡੇਲੀ ਵੀਡੀਓ ਸ਼ਾਮ ਨੂੰ ਛੇ ਵਜੇ ਅਪਲੋਡ ਹੋ ਜਾਂਦੀ ਹੈ ਜੀ। ਤੇ ਅੱਜ ਦੇ ਵੀ ਜਿਹੜੇ ਮੈਂ ਸੂਟ ਲੈ ਕੇ ਆਈ ਆ, ਭੈਣਾਂ ਦੀ ਮੈਸੇਜ ਹੁੰਦੇ ਆ, ਤੁਸੀਂ ਮਤਲਬ ਕਿ Thread work ਦੇ ਸੂਟ ਰੈਡੀ ਕਰਦੇ ਹੋ। ਮੈਂ ਬਹੁਤ ਵੀਡੀਓ ਪਾ ਚੁੱਕੀ ਹਾਂ Thread work ਦੇ ਸੂਟਾਂ ਦੇ ਉੱਪਰ। ਆਪਣੇ ਕੋਲ ਹਰ ਤਰ੍ਹਾਂ ਦਾ Thread work ਦਾ ਸੂਟ ਮਿਲੂਗਾ ਜੀ। ਤੇ ਜੇ ਤੁਸੀਂ ਹੈਂਡ ਵਰਕ ਦੇ ਉੱਪਰ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਾਂ ਹੈਂਡ ਵਰਕ ਦੇ ਉੱਪਰ ਵੀ ਤੁਹਾਨੂੰ ਸੂਟ ਰੈਡੀ ਕਰਕੇ ਦਵਾਂਗੇ। ਆਪਣੇ ਕੋਲੇ ਹਰ ਤਰ੍ਹਾਂ ਦਾ ਕਾਰੀਗਰ ਆ, ਹਰ ਤਰ੍ਹਾਂ ਦੇ ਬੇਸ ਮਿਲਣਗੇ, ਹਰ ਤਰ੍ਹਾਂ ਦਾ ਦੁਪੱਟਾ ਮਿਲੂਗਾ। ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹਰ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦਾ ਮਤਲਬ ਕਿ ਫੈਬਰਿਕ, ਕੰਮ ਸਭ ਕੁਝ ਮਿਲੂਗਾ। ਤੇ ਸਟਿਚਿੰਗ ਵੀ ਅਵੇਲੇਬਲ ਆ ਤੇ ਸਟਿਚਿੰਗ ਹੋ ਕੇ ਪੂਰੀ ਡਨ ਹੋ ਕੇ ਤੁਹਾਡੇ ਤੱਕ ਕੋਰੀਅਰ ਪਹੁੰਚਣਗੇ। ਇਸ ਲਈ ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ। ਅੱਜ ਦੇ ਜਿਹੜੇ ਮੈਂ ਸੂਟ ਦਿਖਾਉਣ ਲੱਗੀ ਆ, ਮੇਰੇ ਕੋਲ ਤਿੰਨ ਸੂਟ ਆਏ ਨੇ Thread work ਦੇ ਰੈਡੀ ਹੋ ਕੇ, ਜਿਹੜੇ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਆ। ਜਿੰਨ ਜਿਹੜੀਆਂ ਭੈਣਾਂ ਨੇ ਇਹ ਸੂਟ ਲੈਣੇ ਹੋਏ, ਇਹ ਵੀ ਤੁਸੀਂ ਚੱਕ ਸਕਦੇ ਹੋ। ਜਿਹੜੀਆਂ ਭੈਣਾਂ ਨੇ ਨਿਊ ਜਿਹੜੇ ਮੈਂ ਕਲਰ ਇਹਨਾਂ ਵਿੱਚ ਦਿਖਾਉਂਗੀ ਉਹ ਲੈਣਾ ਹੋਇਆ, ਤਾਂ ਉਹਨਾਂ ਉੱਤੇ ਆਪਣਾ ਇਹੀ ਡਿਜ਼ਾਈਨ ਰੈਡੀ ਕਰਵਾਉਣਾ, ਇਹੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਆਪਣਾ ਕੋਈ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਵਿਦ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਜਿਹੜੇ ਮੈਂ ਰੈਡੀ ਕੀਤੇ ਆ, ਇਹ ਵਿਦਆਊਟ ਦੁਪੱਟਾ ਨੇ ਤੇ ਇਹਦੇ ਨਾਲ ਤੁਸੀਂ ਜਿੱਦਾਂ ਦਾ ਮਰਜ਼ੀ ਦੁਪੱਟਾ ਲਾਓਗੇ, ਉਹਦੇ ਚਾਰਜੇਸ ਐਕਸਟਰਾ ਹੋਣਗੇ। ਜਿਹੜੇ ਮੈਂ ਹੁਣ ਤੁਹਾਨੂੰ ਸ਼ੋਅ ਕਰੂੰਗੀ, ਉਹ ਇਹਦੇ ਵਿੱਚ ਮਤਲਬ ਕਿ ਵਿਦਆਊਟ ਦੁਪੱਟਾ ਹੋਣਗੇ। ਜਿਹੜੇ ਰਾਮਟੈਕਸ ਐਸਕੇ ਦੇ ਬੇਸ ਨੇ, ਉਹ ਵਾਲੇ ਬੇਸਾਂ ਦੇ ਉੱਪਰ ਇਹ ਸੂਟ ਤਿਆਰ ਹੋਏ ਹੋਏ ਨੇ। ਬਹੁਤ ਸੋਹਣੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਆ, ਕੋਈ ਇਹਨਾਂ ਨੂੰ ਲਾਈਨਿੰਗ ਦੀ ਰਿਕੁਆਇਰ ਨਹੀਂ ਹੈਗੀ, ਕੁਛ ਨਹੀਂ ਹੈਗੀ। ਤੇ ਪਿਓਰ ਕਾਟਨ ਦੇ ਸੂਟ ਨੇ, ਹੰਡਰਡ ਪਰਸੈਂਟ ਕਾਟਨ ਆ ਵਧੀਆ ਵਾਲੀ, ਤੇ ਪੂਰਾ ਮਤਲਬ ਕਿ ਜਾਮ ਵਰਗੀ ਹੈਗਾ ਇਹਦਾ ਬੇਸ ਨੇ ਸਾਰੇ ਵਧੀਆ ਜਾਣੀ ਕਿ ਸਟੱਫ ਆ, ਕੋਈ ਲਾਈਨਿੰਗ ਦੀ ਰਿਕੁਆਇਰ ਇਹਨਾਂ ਨੂੰ ਹੈ ਨਹੀਂਗੀ ਜੀ। ਜਿਹੜੀਆਂ ਭੈਣਾਂ ਲਗਵਾਉਣਾ ਚਾਹੁੰਦੀਆਂ ਨੇ, ਉਹ ਲਗਵਾ ਵੀ ਸਕਦੀਆਂ ਨੇ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਹਿਲਾ ਡਿਜ਼ਾਈਨ। ਇਹ ਵਾਲਾ ਡਿਜ਼ਾਈਨ ਤੁਸੀਂ ਪਹਿਲਾਂ ਵੀ ਦੇਖਿਆ ਜਿਹੜਾ ਆਪਾਂ ਰੈਡੀ ਕੀਤਾ ਸੀ। ਇਹ ਵਾਲਾ ਡਿਜ਼ਾਈਨ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਉਹਦੇ ਨਾਲ ਦਾ ਸੇਮ ਹੀ ਸੂਟ ਆ ਜੀ ਇਹ। ਤੇ ਸਾਰਾ ਇਹਦੇ ਉੱਪਰ ਪੂਰੇ ਖਿਲ ਕੇ ਪੂਰੇ ਡਾਰਕ ਕਲਰ ਚੱਲੇ ਹੋਏ ਨੇ। ਸੈਕਿੰਡ ਗੱਲ, ਇਹ ਹਮੇਸ਼ਾ ਨੋਟ ਰੱਖਿਓ, ਜਿੰਨੇ ਫਲਾ ਜਿੰਨੇ ਜਾਣੀ ਕਿ ਥ੍ਰੈਡ, ਜਿੰਨੇ ਕਲਰ ਆਪਾਂ ਵਰਕ ਦੇ ਵਿੱਚ ਇਨਕਲੂਡ ਕਰਦੇ ਆ, ਉਨਾ ਹੀ ਉਹਦਾ ਰੇਟ ਅਪ ਹੁੰਦਾ ਜਾਂਦਾ। ਜਿਵੇਂ ਇੱਕ ਦੋ ਕਲਰਾਂ ਉੱਪਰ ਸੂਟ ਰੈਡੀ ਹੁੰਦਾ ਤਾਂ ਉਹਦਾ ਥੋੜਾ ਜਿਹਾ ਰੇਟ ਘੱਟ ਜਾਂਦਾ ਹੁੰਦਾ। ਇਸ ਲਈ ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਤਰ੍ਹਾਂ ਦੇ ਫਲਾਵਰ ਕਲਰਸ ਲੱਗੇ ਹੋਏ ਨੇ ਤੇ ਕਿੰਨੀ ਹੈਵੀ ਡਿਜ਼ਾਈਨਿੰਗ ਪੂਰੇ ਪੱਲੇ ਦੀ ਪੂਰੀ ਹੈਵੀ ਹੋਈ ਹੋਈ ਆ, ਨਾਲ ਨੀਚੇ ਕੱਟ ਵਰਕ ਹੋਈ ਹੋਈ ਆ ਵਾਈਟ ਕਲਰ ਦੇ ਉੱਪਰ। ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਇਹ ਰੈਡੀ ਹੋਇਆ ਵਾ। ਤੇ ਨਾਲ ਸੇਮ ਹੀ ਇਹਦੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਮਿਲੂਗਾ ਫਲਾਵਰ। ਆ ਲਓ, ਨਾਲ ਕੱਟ ਵਰਕ ਆਊਗੀ, ਨਾਲ ਹੀ ਫਲਾਵਰ ਆਊਗਾ। ਜਿਹੜੀਆਂ ਭੈਣਾਂ ਪੌਂਚਿਆਂ ਤੇ ਲੈ ਕੇ ਜਾਣਾ ਚਾਹੁੰਦੀਆਂ, ਪੌਂਚਿਆਂ ਤੇ ਵੀ ਲੈ, ਜੇ ਤੁਸੀਂ ਐਕਸਟਰਾ ਪੌਂਚਿਆਂ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਜਿੱਦਾਂ ਦੀ ਤੁਹਾਡੀ ਰਿਕੁਆਇਰ ਆ, ਉਦਾਂ ਦੀ ਤੁਹਾਨੂੰ ਅਸੀਂ ਕਰਕੇ ਦਵਾਂਗੇ। ਇਸ ਲਈ ਬੇਫਿਕਰ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ। Thread work ਦਾ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ, ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰਵਾਉਣਾ, ਹਰ ਤਰ੍ਹਾਂ ਦਾ ਸੂਟ ਆਪਾਂ ਰੈਡੀ ਕਰਕੇ ਤੁਹਾਨੂੰ ਦਵਾਂਗੇ। ਇਹ ਹੈਗਾ Thread work ਦਾ ਫਰਸਟ ਡਿਜ਼ਾਈਨ। ਹੁਣ ਮੈਂ ਇਹਦੇ ਵਿੱਚ ਹੀ ਤੁਹਾਨੂੰ ਸੈਕੰਡ ਡਿਜ਼ਾਈਨ ਦਿਖਾਉਣੀ ਆ, ਪਰ ਇਹਦੇ ਵਿੱਚ ਜਿਹੜੇ ਕਲਰ ਨੇ, ਇਹ ਹੈਗੀ ਚੈੱਕ ਦੀ ਪ੍ਰਿੰਟਿੰਗ, ਛੋਟੇ ਛੋਟਾ ਚੈੱਕ ਬਣਿਆ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ। ਆ ਲਓ, ਸੈਲਫ ਪ੍ਰਿੰਟਿੰਗ ਜੀ ਆ ਥੋੜੀ ਥੋੜੀ ਚੈੱਕ ਦੀ ਇਹਦੇ ਵਿੱਚ। ਇਹਦੇ ਵਿੱਚ ਜਿਹੜੇ ਕਲਰ ਨੇ ਉਹ ਇਸ ਟਾਈਮ ਹੈਗੇ ਨੇ, ਇੱਕ ਤਾਂ ਇਹ ਵਾਲਾ ਕਲਰ ਆ, ਇਹ ਵੀ ਬਹੁਤ ਸੋਹਣਾ ਕਲਰ ਆ ਜੀ। ਯੈਲੋ ਨਾ ਯੈਲੋ ਆ ਨਾ ਮਸਟਰਡ ਜਾਂ ਅਲੱਗ ਜਿਹੇ ਦਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਆ। ਤੇ ਇੱਕ ਇਹਦੇ ਵਿੱਚ ਗਾਜਰੀ ਸ਼ੇਡ ਮਿਲ ਜੂਗਾ ਤੁਹਾਨੂੰ। ਇਹਦੇ ਵਿੱਚ ਦੋ ਹੀ ਸ਼ੇਡ ਅਵੇਲੇਬਲ ਨੇ ਹੁਣ ਆਪਣੇ ਕੋਲ। ਥਰਡ ਸ਼ੇਡ ਇਹ ਵਾਲਾ ਸੀਗਾ ਤੇ ਤੁਹਾਡਾ ਜਾਣੀ ਕਿ ਇਹ ਸ਼ੇਡ ਇਹਨਾਂ ਤੇ ਕਰਵਾਉਣਾ, ਇਹਨਾਂ ਤੇ ਕਰਵਾ ਸਕਦੇ ਹੋ, ਸੇਮ ਸ਼ੇਡ ਤੇ ਕਰਵਾਉਣਾ, ਸੇਮ ਤੇ ਵੀ ਕਰਵਾ ਸਕਦੇ ਹੋ। ਨੈਕਸਟ ਸੂਟ ਜਿਹੜਾ ਇਹਦੇ ਵਿੱਚ ਹੀ ਰੈਡੀ ਹੋਇਆ ਸੇਮ ਡਿਜ਼ਾਈਨ ਦੇ ਉੱਪਰ, ਇਹਦੇ ਵਿੱਚ ਥੋੜੀਆਂ ਥੋੜੀਆਂ ਡਾਟਸ ਬਣੀਆਂ ਹੋਈਆਂ ਨੇ, ਬਹੁਤ ਹੀ ਜਿਹੜੀਆਂ ਨੇੜੇ ਤੋਂ ਬਰੀਕੀ ਨਾਲ ਦਿਖਦੀਆਂ ਨੇ, ਆਮ ਨਹੀਂ ਪਤਾ ਲੱਗਦੀਆਂ। ਇਹ ਸੈਲਫ ਪ੍ਰਿੰਟਿੰਗ ਹੁੰਦੀ ਆ ਬੇਸਾਂ ਦੇ ਉੱਪਰ। ਦੇਖੋ, ਇਹਦੇ ਤੇ ਸਿੰਪਲ ਸੋਬਰ ਇਹ ਕਲਰ ਸੀਗਾ, ਉਹਨਾਂ ਨੇ ਇਹ ਕਿਸੇ ਕਸਟਮਰ ਦਾ ਰੈਡੀ ਹੋਇਆ ਵਾ ਤੇ ਉਹਨਾਂ ਨੇ ਸਿੰਪਲ ਸੋਬਰ ਕਲਰ ਹੀ ਪਵਾਏ ਨੇ, ਉਹਨਾਂ ਨੂੰ ਡਾਰਕ ਕਲਰ ਨਹੀਂ ਪਸੰਦ ਸੀਗੇ। ਤੇ ਸੇਮ ਹੀ ਬਾਹਾਂ ਦੇ ਉੱਪਰ ਹੋਇਆ ਜੀ। ਹਲੋ, ਬਾਹਾਂ ਦੇ ਉੱਪਰ ਫਲਾਵਰ ਰੈਡੀ ਕਰਤਾ, ਥੋੜਾ ਜਿਹਾ ਉਹ ਪਹਿਲਾਂ ਵਾਲੇ ਨਾਲੋਂ ਥੋੜਾ ਜਿਹਾ ਹੈਵੀ ਹੋ ਗਿਆ ਫਲਾਵਰ। ਚੈੱਕ ਕਰ ਦੇਖੋ, ਦੋਨੇ ਡਿਜ਼ਾਈਨ ਤੁਹਾਡੇ ਸਾਹਮਣੇ ਪਏ ਨੇ, ਉਹਤੇ ਡਾਰਕ ਕਲਰ ਚੱਲਿਆ ਤੇ ਲਾਈਟ ਚੱਲੇ ਹੋਏ ਨੇ। ਜਿੱਦਾਂ ਦਾ ਤੁਸੀਂ ਰਿਕੁਆਇਰ ਕਰੋਗੇ ਉਦਾਂ ਦਾ ਹੀ ਤੁਹਾਨੂੰ ਰੈਡੀ ਹੋ ਕੇ ਮਿਲੂਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਨੀ ਆ ਜਿਹੜੇ ਇਹਦੇ ਵਿੱਚ ਦੋ ਡਿਜ਼ਾਈਨ ਰੈਡੀ ਹੋਏ ਨੇ। ਸੈਕਿੰਡ ਡਿਜ਼ਾਈਨ ਹੋਇਆ ਜੀ ਆਹ ਵਾਲਾ, ਆ ਲਓ ਜੀ।
ਇਹੀ ਡਿਜ਼ਾਈਨ ਸੇਮ ਬੇਸ ਤੇ ਰੈਡੀ ਹੋ ਕੇ ਵਿਦ ਦੁਪੱਟਾ ਲਾ ਕੇ ਪੰਤਾਲੀ ਪੰਤਾਲੀ ਸੌ ਤੱਕ ਸੇਲ ਹੋ ਰਹੇ ਨੇ, ਬਟ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਂਦੇ ਆ ਤੇ ਪੂਰੇ ਵਧੀਆ ਬੈਸਟ ਬੇਸ ਦਵਾਂਗੇ ਜਿਹੜੇ ਫੈਬਰਿਕ ਦਾ ਲੱਗਿਆ ਹੋਊਗਾ, ਤੇ ਸਾਰੇ ਫਿਨਿਸ਼ਿੰਗ ਫਿਨਿਸ਼ਿੰਗ ਪੂਰੀ ਮਿਲੂਗੀ ਤੁਹਾਨੂੰ ਕੰਮ ਦੇ ਵਿੱਚ। ਚਾਹੇ ਤੁਸੀਂ ਜਿੱਦਾਂ ਦਾ ਮਰਜ਼ੀ ਕਹੋਗੇ, ਉਦਾਂ ਦਾ ਹੀ ਕੰਮ ਤੁਹਾਨੂੰ ਪੂਰਾ ਮਿਲੂਗਾ। ਆ ਦੇਖੋ, ਇਹ ਹੋਇਆ ਹੋਇਆ ਜੀ, ਇਹ ਵੀ ਪੱਲੇ ਦਾ ਡਿਜ਼ਾਈਨ ਹੀ ਆ, ਸੇਮ ਬਾਹਾਂ ਦੇ ਉੱਪਰ ਹੋਇਆ ਹੋਇਆ, ਪੂਰਾ ਹੈਵੀ ਕੰਮ ਬਾਹਾਂ ਦੇ ਉੱਪਰ ਹੋਇਆ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇਹ ਦੋਨੇ ਡਿਜ਼ਾਈਨ ਜਿਹੜੇ ਲਾਈਟ ਜਾਂ ਲੈਮਨ ਸ਼ੇਡ ਆ, ਕਰੀਮੀ ਲੈਮਨ ਜਿਹਾ ਕਹਿ ਸਕਦੇ ਆ, ਉਹ ਵਾਲਾ ਸ਼ੇਡ ਆ, ਤੇ ਇੱਕ ਹੈਗਾ ਜੀ ਆ ਫਰੋਜ਼ੀ ਜਿਹਾ ਸ਼ੇਡ। ਇਹ ਦੋਨੇ ਸੇਮ ਬੇਸ ਹੀ ਨੇ ਤੇ ਇਹਦੇ ਵਿੱਚ ਹੈਗਾ ਜੀ ਆਹ ਵਾਲਾ ਕਲਰ ਮਿਲ ਜੂਗਾ ਤੁਹਾਨੂੰ। ਇਹ ਇਹ ਤੋਂ ਥੋੜਾ ਜਿਹਾ ਡਾਰਕ ਟੋਨ ਤੇ ਆ ਗਿਆ। ਆ ਲਓ ਜੀ, ਬਲੂ ਕਲਰ ਮਿਲ ਜੂਗਾ, ਡਾਰਕ ਬਲੂ ਕਲਰ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਪਲੀਜ਼ ਪਿਕ ਸੈਂਡ ਕਰੋ। ਪਿਕ ਸੈਂਡ ਕਰਨ ਦਾ ਟਾਈਮ ਨਹੀਂ ਹੁੰਦਾ, ਇਸੇ ਲਈ ਆਪਾਂ ਮੈਂ ਸਾਰੀਆਂ ਭੈਣਾਂ ਲਈ ਵੀਡੀਓ ਲੈ ਕੇ ਆਉਂਦੀ ਹੁੰਦੀ ਆ ਤਾਂ ਕਿ ਤੁਸੀਂ ਆਪਣੀ ਚੋਇਸ ਕਰ ਸਕੋ। ਮੈਂ ਆਰਾਮ ਦੇ ਨਾਲ ਤੁਹਾਨੂੰ ਸਾਰੇ ਕਲਰ ਸ਼ੋਅ ਕਰ ਰਹੀ ਹਾਂ। ਜਿਹੜਾ ਕਲਰ ਤੁਹਾਨੂੰ ਸਹੀ ਲੱਗਦਾ, ਤੁਸੀਂ ਉਹਤੇ ਟਿਕ ਲਾ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ ਕਿ ਦੀਦੀ ਇਹ ਤੇ ਰੈਡੀ ਕਰਾਉਣਾ। ਕੱਲੇ ਕੱਲੇ ਜਾਣੇ ਨੂੰ ਪਿਕ ਪਾਉਣੀ ਪੋਸੀਬਲ ਨਹੀਂ ਹੁੰਦੀ ਜੀ। ਆ ਲਓ, ਲਵੈਂਡਰ ਪਰਪਲ ਸ਼ੇਡ ਵਾਲਾ ਇਹ ਵਾਲਾ ਕਲਰ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ, ਪੀਚ ਸ਼ੇਡ ਮਿਲ ਜੂਗਾ ਜੀ ਤੇ ਪਿੰਕ ਸ਼ੇਡ ਮਿਲ ਜੂਗਾ। ਬਹੁਤ ਸੋਹਣੇ ਵਰਕ ਹੋ ਰਹੇ ਨੇ, ਬਹੁਤ ਸੋਹਣੇ ਕਲਰ ਚਾਰਟ ਨੇ ਤੇ ਬਹੁਤ ਸੋਹਣਾ ਫੈਬਰਿਕ ਆ। ਜਿਵੇਂ ਮਰਜ਼ੀ ਇਹਨਾਂ ਨੂੰ ਕੁੱਟ-ਕੁੱਟ ਕੇ ਹੰਡਾਇਓ ਸੂਟਾਂ ਨੂੰ, ਸੂਟ ਕਿਤੇ ਕੁਝ ਨਹੀਂ ਹੋਣਾ ਜੀ, ਕਿਉਂਕਿ ਸਾਰੀ Thread work ਦਾ ਕੰਮ ਆ, ਬਹੁਤ ਵਧੀਆ ਪੂਰਾ ਮਜ਼ਬੂਤੀ ਨਾਲ ਹੋਇਆ ਹੋਇਆ। ਅੱਜ ਦੀ ਵੀਡੀਓ ਜਿਹੜੀ ਕਿ ਸਿਰਫ Thread work ਦੇ ਸੂਟਾਂ ਉੱਪਰ ਮੈਂ ਲੈ ਕੇ ਆਈ ਆ। ਬਹੁਤ ਭੈਣਾਂ ਦੀ ਹੈਵੀ ਡਿਮਾਂਡ ਸੀ ਇਹ ਚੀਜ਼ ਲਈ ਕਿ ਸਾਨੂੰ Thread work ਦੇ ਸੂਟ ਥੋੜੇ ਜਿਹੇ ਸ਼ੋਅ ਕਰੋ, ਤੇ ਜਿਹੜੀਆਂ ਵੀ ਭੈਣਾਂ ਨੇ Thread work ਦੇ ਸੂਟ ਰੈਡੀ ਕਰਵਾਉਣੇ ਨੇ, ਆਪਣੇ ਆਰਡਰ ਦੇ ਸਕਦੇ ਹੋ। ਤੇ ਰੇਟ ਇਹਨਾਂ ਦਾ ਸਾਰਾ ਜਿੰਨੇ 'ਚ ਰੈਡੀ ਹੋਏ ਨੇ ਪ੍ਰਾਈਸ ਮੈਂਸ਼ਨ ਹੋ ਜਾਊਗਾ, ਪਰ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਹੋਊਗਾ ਜੀ। ਤੇ ਚਲੋ ਜੀ, ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਹੋਰ ਵੈਰਾਈਟੀ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।